ਹੈਲੋ ਜੀ, ਅੱਜ ਆਪਾਂ ਬਹੁਤ ਦਿਨਾਂ ਬਾਅਦ ਬਲੌਗ ਸ਼ੂਟ ਕਰਨ ਲੱਗੇ ਹਾਂ ਕਿਉਂਕਿ ਟਾਈਮ ਹੀ ਨਹੀਂ ਲੱਗਦਾ ਹੈਗਾ। ਅੱਜ ਵੀ ਜਾਣਾ ਨਹੀਂ ਸੀ, ਜਾਣਾ ਸੀਗਾ, ਅੱਜ ਜ਼ਰੂਰੀ ਪੈ ਗਿਆ, ਕਿਉਂਕਿ ਮੰਮੀ ਨੇ ਜਾਣਾ ਸੀਗਾ ਨਾਨਕਿਆਂ ਨੂੰ। ਮੰਮੀ ਕਹਿੰਦੇ ਵੀ ਅੱਜ ਮੈਨੂੰ ਛੱਡ ਆਓ ਤੁਸੀਂ। ਸਾਡੀ ਸਲਾਹ ਹੈਗੀ ਸੀ ਕੱਲ੍ਹ ਨੂੰ, ਪਰ ਮੰਮੀ ਦੇ ਪਿੰਡ ਨਾ ਮੇਲਾ ਲੱਗਦਾ, ਉਹ ਤੁਹਾਨੂੰ ਅੱਗੇ ਜਾ ਕੇ ਮੈਂ ਦੱਸ ਦੂੰਗੀ। ਅਤੇ ਉਹਦੇ ਕਰਕੇ ਫਿਰ ਮੰਮੀ ਕਹਿੰਦੀ ਮੈਨੂੰ ਛੱਡ ਆਓ। ਅਤੇ ਅਸੀਂ ਸੋਚਿਆ ਵੀ ਚੱਲ ਸਾਡੇ ਵੀ ਦੋ ਕੁ ਕੰਮ ਹੈਗੇ ਨੇ ਉੱਧਰ ਦੇ, ਵੀ ਸਾਡੇ ਉਹ ਵੀ ਅਸੀਂ ਕੰਮ ਨਿਬੇੜ ਆਵਾਂਗੇ। ਉਹ ਕੰਮ ਕਿਹੜੇ ਨੇ, ਉਹ ਵੀ ਤੁਹਾਨੂੰ ਅੱਗੇ ਜਾ ਕੇ ਸਾਰਾ ਕੁਛ ਪਤਾ ਲੱਗ ਜੂਗਾ ਜੀ। ਅਤੇ ਆਪਾਂ ਇੱਥੋਂ ਰੈਡੀ ਹੋ ਕੇ ਜਲਦੀ ਨਿਕਲ ਗਏ ਸੀ। ਮੰਮੀ ਦੇ ਪਿੰਡ ਨੂੰ 1 ਘੰਟਾ ਲੱਗਦਾ ਜਾਣ ਨੂੰ, ਪਰ ਰਾਹ ਦੇ ਵਿੱਚ ਸਾਨੂੰ ਟਾਈਮ ਲੱਗ ਗਿਆ ਸੀ ਕਿਉਂਕਿ ਰੇਲ ਗੱਡੀ ਦੇ ਜਿਹੜੇ ਫਾਟਕ ਸੀਗੇ ਉਹ ਲੱਗ ਗਏ ਸੀ। ਤੁਰ ਤਾਂ ਅਸੀਂ ਇਹਦੇ ਨਾਲੋਂ ਪਹਿਲਾਂ ਵੀ ਜਾਂਦੇ, ਪਰ ਸਾਨੂੰ ਇਹ ਸੀਗਾ ਵੀ ਚੱਲ ਆਪਾਂ ਮੰਮੀ ਨੂੰ ਕੱਲ੍ਹ ਨੂੰ ਛੱਡ ਆਵਾਂਗੇ। ਅਤੇ ਫਿਰ ਪਤਾ ਲੱਗਿਆ ਸੀ ਵੀ ਚੌਂਕੀਆਂ ਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨੌਮੀ ਦੇ ਦਿਨ ਚੱਲ ਰਹੇ ਨੇ, ਹੈ ਨਾ, ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਚੱਲਦੇ ਨੇ ਇਹ, ਮੱਥਾ ਟੇਕਿਆ ਜਾਂਦਾ ਹੈ, ਹਰ ਇੱਕ ਦੀ ਆਪਣੀ ਆਪਣੀ ਮੰਨਤ ਹੈ ਨਾ ਜੀ। ਅਤੇ ਫਿਰ ਤਾਂ ਅਸੀਂ ਹੋਰ ਵੀ ਜਲਦੀ ਨਿਕਲ ਜਾਂਦੇ। ਤੇ ਉੱਧਰ ਮੰਮੀ ਨੇ ਫੋਨ ਕੀਤਾ ਸੀ, ਉੱਧਰ ਮੀਂਹ ਪੈ ਰਿਹਾ, ਇੱਧਰ ਦੇਖ ਲਓ ਧੁੱਪ ਹੈ। ਚਲੋ ਅੱਗੇ ਮਿਲਦੇ ਹਾਂ ਜੀ ਫਿਰ।
ਚੌਥ।
ਇਹ ਤੋਂ ਬਾਅਦ ਫਿਰ ਕੀ ਆਊ? ਦੁਸਹਿਰਾ ਆਊਗਾ, ਹੈ ਨਾ?
ਪੰਚਮੀ, ਦਸਵੀਂ ਨੂੰ ਸੱਠ। ਬਸ ਆਹੀ ਰਹਿ ਗਏ 10-12 ਕੁ ਦਿਨ ਨੌਮੀ ਚ, ਫਿਰ ਜ਼ਿਆਦਾ ਵਿੱਚ 10 ਕੁ ਦਿਨ। ਨੌਮੀ ਭਰਦੀ ਆ ਨਾ ਉਹਦੇ। ਇਹ ਨੌਮੀ ਤੇ 15 ਹੀ ਦਿਨ ਤੇ।
ਅੱਛਾ।
ਜੇਠ ਚ ਭਰ ਲੈਣੀ ਹੈ ਜਿਹੜੀ।
ਆ ਜਿਹੜੀ ਗਰਮੀ ਪੈ ਰਹੀ ਹੈ ਨਾ, ਇਹ ਮੀਂਹ ਵਾਲੀ ਓ ਗਰਮੀ ਆ।
ਸਰ ਜੀਰੀਆਂ ਨੁਕਸਾਨ ਕਰਨੇ ਹੁਣ, ਹੋਰ ਵੀ ਰਹਿੰਦੇ ਹੁੰਦੇ, ਹੋਰ ਕੀ ਕਰਨੇ।
ਇਹ ਤਾਂ ਬਹੁਤ ਉੱਧਰ ਫਾਟਕ ਚੱਕਦੇ ਭਾਖੜਾ ਤੇ ਪਾਣੀ ਓ ਪਾਣੀ ਕਰਿਆ ਪਿਆ।
ਕਿਤੇ ਮੀਂਹ ਪਈ ਜਾਂਦਾ ਕਿਤੇ।
ਬਹੁਤ ਬੁਰੇ ਹਾਲ ਆ ਪਾਣੀ।
ਆਪਣੇ ਮੀਂਹ ਉਹ ਮੈਨੂੰ ਲੱਗਦਾ ਘੱਟ ਪਿਆ ਸਾਰਿਆਂ ਨਾਲੋਂ, ਹਨਾ?
ਹਾਂ, ਆਪਣੇ ਤਾਂ ਘੱਟ ਪਿਆ।
ਹਾਂ।
ਬਹੁਤ ਬੁਰੇ ਹਾਲ ਆ ਪਾਣੀ ਦੇ, ਤਾਂ ਹੀ ਚੱਕ ਰਹੇ ਆ ਡੰਗਰ ਵੱਛੇ ਲੋਕ ਕੱਲ੍ਹ।
ਡੰਗਰ ਵੱਛੇ ਦੇ ਘਰ ਹੜ੍ਹ ਰਹੇ ਨੇ, ਪਤਾ ਨਹੀਂ ਹਿਮਾਚਲ ਜਾਂ ਕਿੱਥੇ ਆ।
ਬੰਨ੍ਹ ਲਾਉਣ ਲੱਗੇ ਵੇ ਤੇ ਕੱਲ੍ਹ ਜਿਹੜੇ ਥੈਲੇ।
ਤਿੰਨ ਬੰਦੇ ਖੜੇ ਨੇ ਘਰ ਦੇ ਉੱਪਰ, ਚੁਬਾਰਾ ਏ, ਐ ਮੂਹਰੇ ਛੇ ਸੱਤ ਮੋਟਰਸਾਈਕਲ ਖੜੇ ਨੇ ਵੀ ਤੁਸੀਂ ਭੱਜ ਕੇ ਪਰਾਂ ਹਟ ਜਾਓ। ਐ ਥੱਲੇ ਤੇ ਮਿੱਟੀ ਖੁਸਕ ਰਹੀ ਆ, ਉਹ ਸਾਰਾ ਦੋਹੇ ਮੰਜ਼ਲਾ ਘਰ ਉਹਦੇ ਉੱਪਰ ਗਿਰ ਗਿਆ ਤਿੰਨਾਂ ਦੇ, ਨਾਲੇ ਲੈ ਗਿਆ ਵਿੱਚ ਪਾਣੀ ਦੇ। ਦੇਖ ਰਹੇ ਨੇ ਖੜੇ ਵੀ ਤੁਸੀਂ ਭੱਜ ਕੇ ਪਰਾਂ ਜਾਨ ਬਚਾ ਲਓ ਆਪਣੀ।
ਤੁਸੀਂ ਆਪਣੀ ਜਾਨ ਤਾਂ ਬਚਾ ਲਓ।
ਮੋਟਰਸਾਈਕਲ ਵੀ ਛੇ ਸੱਤੇ ਵਿੱਚ, ਤਿੰਨੇ ਆਪ। ਇੱਕਦਮ ਹੀ ਢੇਰੀ ਹੋ ਗਿਆ। ਐਂ ਦੇਖ ਰਹੇ ਨੇ ਝੁਕ ਝੁਕ ਕੇ ਵੀ ਕਿੰਨੀ ਕੁ।
ਦਿਖ ਰਿਹਾ ਤਾਂ ਵੀ ਜਾ ਰਹੇ ਆ।
ਹਾਂ, ਜਦ ਦੇਖ ਰਿਹਾ ਵੀ ਪੈਰਾਂ ਥੱਲੇ
ਤੇ ਨਿਊ ਨਿਕਲ ਗਈ ਉਹਦੀ।
ਉਹ ਤਾਂ ਜਦੇ ਬਹਿ ਗਿਆ ਜੀ। ਪਤਾ ਕਿਆ, ਲੋਕਾਂ ਨੇ ਵੀ ਮਿੱਟੀਆਂ ਪਾ ਪਾ ਕੇ ਨਾ ਘਰ ਦਰਿਆ ਦੇ ਕੰਢਿਆਂ ਪਰ ਪਾ ਲਏ। ਇਹ ਤਾਂ ਆਪਣੀ ਜਗ੍ਹਾ ਜਦੇ ਛੁਡਾ ਲੈਂਦਾ ਜਦ ਪਾਣੀ ਆਉਂਦਾ।
ਕੱਲ੍ਹ ਤਾਂ ਟੀਮਾਂ ਆਈਆਂ ਵੀ ਸੀ, ਕੋਈ ਬਾਬੇ ਦੇ ਤੇ ਕੋਈ ਉਸ ਜਿਹੜੇ ਥੈਲੇ ਭਰ।
ਅਸੀਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ। ਤੁਹਾਨੂੰ ਮੁੜਦੇ ਹੋਏ ਦਰਸ਼ਨ ਕਰਵਾਵਾਂਗੇ। ਇਹ ਦੇਖੋ, ਫਾਟਕ ਲੱਗਿਆ ਹੋਇਆ, ਹੁਣ ਟ੍ਰੇਨ ਨੇ ਆਉਣਾ।
ਅੱਧਾ ਘੰਟਾ ਖਾ ਗਿਆ ਫਾਟਕ।
ਅੱਧਾ ਘੰਟਾ ਲੱਗ ਗਿਆ ਇੱਥੇ, ਹਾਂ। ਤੁਹਾਨੂੰ ਵਾਪਸੀ ਤੇ ਦਰਸ਼ਨ ਵੀ ਕਰਵਾਵਾਂਗੇ। ਇਹ ਦੇਖੋ, ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਖੁੱਲ ਗਿਆ?
ਖੁੱਲ ਤਾਂ ਗਿਆ।
10 ਮਿੰਟ ਤਾਂ ਲੱਗਣੇ ਸੀ।
ਸਾਰੇ ਪਾਸੇ ਘੁੰਮ ਕੇ ਆਉਣਾ ਪੈਂਦਾ।
ਠੀਕ ਹੈ, ਠੀਕ ਹੈ।
ਹੌਲੀ ਲੈ ਜੀ ਬੀਬੀ ਨੇ ਢੂਹੀ ਤੇ ਥੋੜਾ ਜਿਹਾ।
ਨਾ, ਕੋਈ ਨਹੀਂ।
ਬੈਲਟ ਲੱਗੀ ਵੀ ਹੈ।
ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਠੀਕ ਠਾਕ ਹਾਂ ਜੀ। ਕਾਫੀ ਦਿਨਾਂ ਬਾਅਦ ਅਸੀਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਤੇ ਸਤਿ ਸ਼੍ਰੀ ਅਕਾਲ ਬਲੌਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਸਾਰਿਆਂ ਨੂੰ।
ਆਹ ਪਿੱਛੇ ਸਾਡੀ ਕੁੜੀ ਬੈਠੀ ਆ, ਪੇਕਿਆਂ ਨੂੰ ਚੱਲੀ ਹੈ। ਤੁਸੀਂ ਇਹ ਨਾ ਕਿਹੋ ਵੀ ਲੈ ਉਹ ਤਾਂ ਬਜ਼ੁਰਗ ਨੇ, ਪੇਕਿਆਂ ਵਾਸਤੇ ਹਮੇਸ਼ਾ ਕੁੜੀਆਂ ਕੁੜੀਆਂ ਹੀ ਰਹਿੰਦੀਆਂ ਨੇ ਜੀ। ਮੰਮੀ ਨੂੰ ਚਾਅ ਰਹਿੰਦਾ, ਹਰ ਸਾਲ ਜਾਂਦੇ ਨੇ ਉੱਥੇ। ਜਿਵੇਂ ਜਿਨ੍ਹਾਂ ਦੇ ਹੁਣ ਪਿੰਡਾਂ 'ਚ ਮੇਲੇ ਚੱਲ ਰਹੇ ਨੇ ਬਾਬਾ ਜੀ ਦੇ, ਜਿਵੇਂ ਨੌਮੀਆਂ ਦੇ ਮੇਲੇ, ਮੰਮੀ ਦੇ ਪਿੰਡ ਨਾ ਭਗਤਾਂ ਦਾ ਲਾਣਾ ਵੱਜਦਾ ਇਹ, ਤੇ ਹਰ ਸਾਲ ਜਾਂਦੇ ਨੇ ਇਹ। ਤੇ ਬਾਕੀ ਅਸੀਂ ਅਚਾਰ ਵੀ ਦੇਣਾ ਸੀਗਾ ਉਧਰ ਬਾਏ ਹੈਂਡ, ਬਹੁਤ ਭੈਣਾਂ ਨੇ ਜਿਹੜੀਆਂ ਬਾਏ ਹੈਂਡ ਲੈਣ ਨੂੰ ਕਹਿੰਦੀਆਂ ਸੀਗੀਆਂ। ਅੱਜ ਇੱਧਰ ਮੋਰਿੰਡੇ ਵੱਲ ਦਾ ਚੱਕਰ ਲੱਗਿਆ ਤੇ ਉਹਨਾਂ ਨੂੰ ਬਾਏ ਹੈਂਡ ਆਪਾਂ ਦੇ ਕੇ ਆਵਾਂਗੇ। ਠੀਕ ਹੈ ਜੀ, ਜਿਹੜੇ ਵੀ ਸਾਡੇ ਨੇੜੇ ਤੇੜੇ ਦੇ ਨੇ ਪਟਿਆਲੇ ਤੋਂ, ਉਹ ਤੁਸੀਂ ਬਾਏ ਹੈਂਡ ਫੜ ਸਕਦੇ ਹੋ।
ਹਾਂ, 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 ਨਾ ਟੇਕ ਕੇ ਜਾਂਦੇ ਆ।
ਹਾਂਜੀ, ਮੰਮੀ ਨੂੰ ਆਪਾਂ ਛੱਡਤਾ ਸੀਗਾ ਇੱਥੇ, ਆਪਾਂ ਨੂੰ ਥੋੜਾ ਜਿਹਾ ਕੰਮ ਸੀ। ਮੰਮੀ ਦਾ ਪਿੰਡ ਇੱਥੋਂ ਸਿਰਫ 10 ਮਿੰਟ ਦੂਰੀ ਤੇ ਹੈ ਨਾ। ਮੰਮੀ ਦਾ ਭਤੀਜਾ ਆ ਗਿਆ ਸੀ ਲੈਣ, ਮਾਮੇ ਦਾ ਪੁੱਤ ਆ ਗਿਆ ਸੀਗਾ ਲੈਣ, ਤੇ ਫਿਰ ਉਹ ਲੈ ਗਿਆ ਬਿਠਾ ਕੇ ਉਹਨਾਂ ਨੂੰ। ਹੁਣ ਅਸੀਂ ਮੱਥਾ ਟੇਕ ਕੇ ਫਿਰ ਆਪਾਂ ਘਰ ਨੂੰ ਚੱਲਦੇ ਆਂ। ਦੋ ਤਿੰਨ ਪਾਰਸਲ ਸੀਗੇ ਆਪਣੇ, ਉਹ ਆਪਾਂ ਨੇ ਲਗਾਤੇ ਨੇ। ਤੁਹਾਡਾ ਸ਼ੀਸ਼ਾ ਖੁੱਲ੍ਹਾ?
ਪਿਛਲਾ।
ਦੋ ਤਿੰਨ ਪਾਰਸਲ ਸੀਗੇ ਆਪਣੇ ਜਿਹੜੇ ਬਾਏ ਹੈਂਡ ਨੇ, ਉਹ ਦੇਤੇ ਸੀਗੇ। ਹੁਣ ਖਾ ਕੇ ਦੱਸਣਗੇ ਵੀ ਕਿੱਦਾਂ ਦੇ ਬਣੇ ਨੇ। ਅਸੀਂ ਆਪਣੇ ਵੱਲੋਂ ਬੈਸਟ ਚੀਜ਼ ਦਿੰਦੇ ਹਾਂ ਜੀ, ਪਰ ਫਿਰ ਵੀ ਜੇ ਕਿਤੇ ਕਮੀ ਪੇਸ਼ੀ ਰਹਿ ਜਾਂਦੀ ਆ ਤਾਂ ਫਿਰ ਥੋੜ੍ਹੀ ਬਹੁਤੀ ਮਾਫੀ ਕਰ ਦਿਆ ਕਰੋ। ਚਲੋ ਆਪਾਂ ਫਿਰ ਮੱਥਾ ਟੇਕੀਏ, ਨਾਲੇ ਤੁਸੀਂ ਵੀ ਮੱਥਾ ਟੇਕਿਓ ਫਤਿਹਗੜ੍ਹ ਸਾਹਿਬ ਜੀ। ਠੀਕ ਹੈ ਜੀ।
ਹਾਂਜੀ, ਜਦੋਂ ਮੱਥਾ ਟੇਕਣ ਲੱਗੇ ਉਦੋਂ ਬਿਲਕੁਲ ਮੀਂਹ ਨਹੀਂ ਸੀ ਅਤੇ ਜਦੋਂ ਵਾਪਸ ਆ ਕੇ ਦੇਖਿਆ ਇੰਨਾ ਜ਼ਿਆਦਾ ਮੀਂਹ ਉਤਰਿਆ। ਸਗੋਂ ਕੱਪੜੇ ਵੀ ਸਾਰੇ ਭਿੱਜ ਗਏ ਸੀਗੇ ਅਤੇ ਚੁੰਨੀ ਮੇਰੀ ਜਮਾਂ ਹੀ ਗਿੱਲੀ ਹੋ ਗਈ ਸੀ। ਅਤੇ ਫਿਰ ਗੱਡੀ ਦੇ ਵਿੱਚ ਇਹ ਗੱਡੀ ਲੈਣ ਚਲੇ ਗਏ, ਫਿਰ ਮੈਂ ਇੱਧਰ ਖੜ੍ਹ ਗਈ। ਮੈਂ ਕਿਹਾ ਵੀ ਕੱਪੜੇ ਪਹਿਲਾਂ ਹੀ ਭਿੱਜੇ ਹੋਏ ਨੇ ਅਤੇ ਪਤਾ ਹੀ ਨਹੀਂ ਲੱਗਦਾ ਹੈਗਾ। ਆਪਣੇ ਤਾਂ ਬਾਰਿਸ਼ ਫਿਰ ਵੀ ਮੈਨੂੰ ਲੱਗਦਾ ਵੀ ਬਹੁਤ ਘੱਟ ਹੋਈ ਆ, ਨਹੀਂ ਤਾਂ ਮੀਂਹ ਤਾਂ ਸਾਰੇ ਪਾਸੇ ਪੈ ਰਿਹਾ। ਉੱਧਰ ਨਾਨਕਿਆਂ ਵੱਲ ਤਾਂ ਬਹੁਤ ਸੀਗਾ। ਅਤੇ ਇੱਥੇ ਬਹੁਤ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ। ਸੋਚਿਆ ਸੀਗਾ ਵੀ ਚੱਲ ਕੁਛ ਲੈ ਕੇ ਜਾਵਾਂਗੇ, ਪਰ ਮੀਂਹ ਨੇ ਸਾਰਾ ਕੁਛ ਖਰਾਬ ਕਰਤਾ। ਅਤੇ ਇਸ ਤੋਂ ਬਾਅਦ ਫਿਰ ਜਦੋਂ ਆਪਾਂ ਇੱਧਰ ਆ ਕੇ ਦੇਖਿਆ, ਆਪਣੇ ਵੱਲ ਕਣੀ ਵੀ ਨਹੀਂ ਹੈਗੀ। ਆਪਣੇ ਬਾਰਿਸ਼ ਬਹੁਤ ਘੱਟ ਹੋਈ ਆ। ਆਲੇ ਦੁਆਲੇ ਜਿਵੇਂ ਪਤਾ ਲੱਗੀ ਜਾਂਦਾ, ਬਹੁਤ ਨੁਕਸਾਨ ਵੀ ਹੋ ਰਿਹਾ ਲੋਕਾਂ ਦਾ, ਹੈ ਨਾ, ਬਹੁਤ ਬੁਰਾ ਹਾਲ ਆ ਲੋਕਾਂ ਦਾ। ਪਰ ਆਪਣੇ ਫਿਰ ਵੀ ਵਾਹਿਗੁਰੂ ਦੀ ਮਿਹਰ ਰਹੀ ਆ, ਬਹੁਤ ਘੱਟ ਮੀਂਹ ਪਏ ਨੇ ਆਪਣੇ। ਅਤੇ ਦੇਖੋ ਕੁਛ ਨਹੀਂ ਦਿਖ ਰਿਹਾ ਸੀ ਇੱਧਰ ਉੱਧਰ ਨੂੰ। ਅਤੇ ਬਾਬਾ ਜੀ ਦੇ ਦਰਸ਼ਨ ਬਹੁਤ ਸੋਹਣੇ ਹੋਏ। ਕਦੋਂ ਦਾ ਕਹਿੰਦੇ ਸੀਗੇ ਫਤਿਹਗੜ੍ਹ ਸਾਹਿਬ ਜਾਣਾ, ਮੱਥਾ ਟੇਕਣਾ। ਉਹੀ ਗੱਲ ਆ ਵੀ ਬਿਨਾਂ ਕਰਮਾਂ ਤੋਂ ਕਿਤੇ ਨਹੀਂ ਜਾ ਹੁੰਦਾ। ਜਦੋਂ ਆਪਣੇ ਕਰਮ ਵਾਹਿਗੁਰੂ ਆਪਣੇ ਆਪ ਲੈ ਕੇ ਜਾਂਦੇ ਨੇ ਤਾਂ ਆਪਾਂ ਮੱਥਾ ਟੇਕ ਪਾਉਂਦੇ। ਕਿਤੇ ਵੀ ਜਾਂਦੇ ਹਾਂ ਆਪਾਂ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਜਾਂਦੇ, ਹੈ ਨਾ। ਅਤੇ ਚਾਹੇ ਆਪਾਂ ਲੱਖ ਸਕੀਮਾਂ ਲਾ ਲਈਏ ਵੀ ਆਪਾਂ ਸੰਡੇ ਨੂੰ ਜਾਵਾਂਗੇ ਜਾਂ ਜਦੋਂ ਵਿਹਲੇ ਹੋਵਾਂਗੇ, ਅਤੇ ਜਦੋਂ ਉਹ ਬੁਲਾਉਂਦਾ ਫਿਰ ਵੇਲ ਵੀ ਉਦੋਂ ਹੀ ਲੱਗਦਾ। ਅਤੇ ਮੱਥਾ ਬਹੁਤ ਸੋਹਣਾ ਟਿਕਿਆ। ਦੇਗ ਆਪਾਂ ਕਰਵਾ ਲਈ ਸੀਗੀ ਅਤੇ ਘਰੇ ਆਪਣੇ ਬਾਕੀ ਮੈਂਬਰਾਂ ਵਾਸਤੇ ਲੈ ਲਈ ਸੀਗੀ। ਮੌਸਮ ਵਧੀਆ ਹੋ ਗਿਆ ਸੀ, ਜਾਂਦੇ ਹੋਏ ਤਾਂ ਬਹੁਤ ਜ਼ਿਆਦਾ ਗਰਮੀ ਸੀਗੀ।
ਕਿਉਂਕਿ ਗਰਮੀ ਕਰਕੇ ਅਸੀਂ ਕਹਿੰਦੇ ਸੀਗੇ ਵੀ ਚੱਲ ਕੱਲ੍ਹ ਨੂੰ ਚਲੇ ਜਾਵਾਂਗੇ। ਤੇ ਚੁੰਨੀਆਂ ਦੇਖੋ, ਮੈਂ ਪਿੱਛੇ ਸੀਟ 'ਤੇ ਤਾਂਹੀਓ ਸੁੱਕਣੀ ਪਾਈ ਹੋਈ ਆ, ਬਹੁਤ ਜ਼ਿਆਦਾ ਭਿੱਜ ਗਈ ਸੀਗੀ। ਕਿਉਂਕਿ ਜਿੰਨਾ ਮਰਜ਼ੀ ਆਪਾਂ ਬਚਾਅ ਕਰ ਲਈਏ, ਫਿਰ ਵੀ ਕੱਪੜੇ ਤਾਂ ਭਿੱਜ ਜਾਂਦੇ ਨੇ। ਚਲੋ ਬਾਰਿਸ਼ ਤਾਂ ਸੋਹਣੀ ਵੀ ਲੱਗਦੀ ਹੈ ਵੈਸੇ, ਜੇ ਠੀਕ ਠੀਕ ਹੋਵੇ, ਪਰ ਇਹ ਤਾਂ ਰੱਬ ਦੀ ਮਰਜ਼ੀ ਹੈ ਜੀ, ਉਹਦੀਆਂ ਮੌਜਾਂ ਨੇ, ਉਹੀ ਜਾਣਦਾ ਕਦੋਂ ਕਿੱਥੇ ਪਾਉਣਾ ਕਿੱਥੇ ਨਹੀਂ ਪਾਉਣਾ। ਪਰ ਮੌਸਮ ਵਾਕਈ ਬਹੁਤ ਸੋਹਣਾ ਹੋ ਗਿਆ ਸੀਗਾ, ਗਰਮੀ ਤੋਂ ਰਾਹਤ ਮਿਲਦੀ ਆ ਤਾਂ ਵਧੀਆ ਲੱਗਦਾ। ਇਹਨਾਂ ਨੇ ਏਸੀ ਲਾ ਰੱਖਿਆ ਸੀ, ਪੈਰਾਂ ਨੂੰ ਇੰਨਾ ਜ਼ਿਆਦਾ ਸੁੰਨ ਚੜ੍ਹਿਆ ਹੋਇਆ ਸੀਗਾ। ਕੁਛ ਮੈਨੂੰ ਠੰਡ ਲੱਗਦੀ ਵੀ ਥੋੜ੍ਹੀ ਜਿਹੀ ਜ਼ਿਆਦਾ ਆ, ਜਿਵੇਂ ਗੱਡੀ 'ਚ ਏਸੀ ਵਗੈਰਾ ਮੈਂ ਆਪਣੀ ਸਾਈਡ ਤੋਂ ਬੰਦ ਕਰ ਦਿੰਦੀ ਹਾਂ ਪੱਤੀਆਂ, ਪਰ ਕਈ ਵਾਰ ਇਹਨਾਂ ਨੂੰ ਅੱਜ ਲਾਉਣਾ ਪਿਆ ਸ਼ੀਸ਼ੇ 'ਤੇ, ਉਹ ਨਾ ਧੁੰਦ ਜਿਹੀ ਜੰਮ ਜਾਂਦੀ ਆ, ਉਹਦੇ ਕਰਕੇ ਫਿਰ ਏਸੀ ਲਾਉਣਾ ਪਿਆ। ਦੇਖੋ ਬਾਹਰ ਬੱਦਲ ਤਾਂ ਬਹੁਤ ਖੜ੍ਹੇ ਸੀਗੇ। ਤੇ ਅੱਜ ਮੈਂ ਕਈ ਦਿਨਾਂ ਬਾਅਦ ਬਲੌਗ ਐਡਿਟ ਕਰ ਰਹੀ ਹਾਂ। ਅੱਜ ਆਪਣੇ ਵੀ ਬਹੁਤ ਬਾਰਿਸ਼ ਹੋਈ ਆ, ਉਸ ਦਿਨ ਨਹੀਂ ਹੋਈ ਸੀ, ਕਿਉਂਕਿ ਬਲੌਗ ਆਪਾਂ ਇੱਕ ਤਾਂ ਪਹਿਲਾਂ ਹੀ ਕਾਫੀ ਲੇਟ ਕਈ ਦਿਨਾਂ ਬਾਅਦ ਸ਼ੁਰੂ ਕੀਤਾ ਸੀਗਾ ਤੇ ਹਰ ਰੋਜ਼ ਬਲੌਗ ਪੈਂਦਾ ਵੀ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀਡੀਓਜ਼ ਦਾ ਕੰਮ, ਅਚਾਰ ਦਾ ਕੰਮ, ਬਹੁਤ ਜ਼ਿਆਦਾ ਛੋਟੇ ਛੋਟੇ ਕੰਮ ਕਈ ਆਪਾਂ
ਮੈਂ ਖਰੋੜ
ਦੇਖੋ ਜੀ, ਇੰਨੇ ਮੀਂਹ 'ਚ ਆਏ ਆ ਅਸੀਂ, ਹੁਣ ਦੇਖ ਲਓ ਇੱਥੇ ਕਣੀ ਵੀ ਨਹੀਂ ਹੈਗੀ।
ਛੇੜ।
ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਖਰੌੜੇ ਤੱਕੇ ਦਾ ਮੀਂਹ ਬਸ।
ਹਾਂ, ਦੇਖ ਲਓ ਕਿੰਨਾ ਮੀਂਹ ਪਿਆ ਉੱਧਰ, ਇੱਧਰ ਕਣੀ ਵੀ ਨਹੀਂ ਹੈਗੀ।
ਇੰਨਾ ਮੀਂਹ ਪਿਆ, ਗੱਡੀ ਵਿੱਚ ਏਸੀ ਨਾਲ ਠੰਡ ਚੜ੍ਹ ਗਈ। ਏਸੀ ਲਾਉਣਾ ਪਿਆ ਇਹਦੇ ਕਰਕੇ ਆ, ਪੱਖੇ ਤੇ ਸ਼ੀਸ਼ਿਆਂ ਤੇ ਧੁੰਦ ਜਿਹੀ ਹੋ ਜਾਂਦੀ ਆ। ਇਹ ਏਸੀ ਨਾਲ ਹਟ ਜਾਂਦੀ ਆ ਫਿਰ। ਮੰਮੀ ਪੇਕੇ ਹੀ ਪਹੁੰਚ ਗਈ ਹੋਣੀ, ਹਜੇ ਆਪਾਂ ਘਰ ਨਹੀਂ ਪਹੁੰਚੇ।
ਉਧਰ ਤਾਂ ਊਂ ਵੀ ਕਹਿੰਦੇ ਕਹੀ ਨਹੀਂ ਰਾਤ ਸਵੇਰ ਦਾ ਮੀਂਹ ਪੈ ਰਿਹਾ ਮੋਰਿੰਡੇ ਵੀ ਨਹੀਂ ਦਾ।
ਹਾਂ, ਮੋਰਿੰਡੇ ਕਨੀ। ਹਾਂ, ਆਪਣੇ ਬਾਰਿਸ਼ ਘੱਟ ਆ।
ਆਪਣੇ ਤੇ ਗਰਮੀ 'ਚ ਵੀ ਘੱਟੇ ਪਈ ਆ।
ਹੂੰ
ਜਿਵੇਂ ਆਲੇ ਦੁਆਲੇ ਹੁਣ ਅੱਜੇ ਲਾ ਲਾ ਤੂੰ ਵੀ ਫਤਿਹਗੜ੍ਹ ਸਾਹਿਬ ਬਸੀ ਕੋਈ ਕਿੰਨੀ ਬਾਰਿਸ਼ 'ਚ ਆਏ ਆਪਾਂ, ਵਾਈਪਰ ਵੀ ਪੂਰੇ ਚੱਲ ਰਹੇ ਸੀ ਗੱਡੀ ਦੇ।
ਹੂੰ ਹੋਰ ਮੱਥਾ ਟੇਕ ਕੇ, ਜਦੋਂ ਮੱਥਾ ਟੇਕਣ ਗਏ ਆ ਉਦੋਂ ਜਮਾਂ ਹੀ ਨਹੀਂ ਮੀਂਹ, ਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ ਆ ਉਦੋਂ ਇੰਨਾ ਜ਼ਿਆਦਾ ਮੀਂਹ ਹੋ ਗਿਆ ਵੀ ਗੱਡੀ 'ਚ ਬੈਠਦੇ ਬੈਠਦੇ ਆ ਸਾਰੀ ਚੁੰਨੀ ਮੇਰੀ ਭਿੱਜ ਗਈ। ਸੁੱਕੀ ਨਹੀਂ ਹੈਗੀ, ਹਜੇ ਵੀ ਗਿੱਲੀ ਪਈ ਆ। ਦੇਖੋ ਠੰਡ ਚੜ੍ਹ ਗਈ ਪੈਰਾਂ ਨੂੰ। ਦੇਖੋ ਬਸ 10 ਮਿੰਟ ਦੇ ਵਿੱਚ ਆਪਾਂ ਨੇ ਘਰੇ ਪਹੁੰਚ ਜਾਣਾ ਹੈ। ਮੰਮੀ ਦੇ ਪੇਕਿਆਂ ਨੂੰ 1 ਘੰਟਾ ਲੱਗਦਾ, 1 ਘੰਟੇ ਤੋਂ ਵੱਧ ਲੱਗ ਗਿਆ ਨਾ।
ਹੋਰ ਫਾਟਕ ਲੱਗ ਗਏ
ਉਹ ਫਾਟਕ ਲੱਗੇ ਸੀਗੇ ਟ੍ਰੇਨ ਦੇ, ਨਹੀਂ ਤੇ 1 ਘੰਟਾ ਹੀ ਲੱਗਦਾ ਉੱਥੇ ਸਿਰੇ ਪਹੁੰਚਣ ਤੱਕ।
20 ਮਿੰਟ ਫਾਟਕ ਨੇ ਲਵਾ ਦੇ।
ਹਾਂ, 20 ਮਿੰਟ ਫਾਟਕ ਲਵਾਤੇ। ਲੋਕਾਂ ਤਾਂ ਬਿਲਕੁਲ ਵੀ ਕੋਈ ਕਣੀ ਨਹੀਂ ਹੈਗੀ, ਪਰ ਮੌਸਮ ਉਂਝ ਸੋਹਣਾ ਇੱਧਰ, ਬੱਦਲਵਾਈ ਹੈ ਹਨਾ।
ਬੱਦਲ ਤਾਂ ਹੋਏ ਵੀ ਪਏ ਨੇ ਉੱਪਰ, ਮੀਂਹ ਤਾਂ ਆਊਗਾ। ਇਹ ਪਈ ਹੈ ਬਾਬਾ ਜੀ ਦੀ ਦੇਗ। ਇੱਕ ਆਪਾਂ ਉੱਥੋਂ ਲਈ ਆ ਫੋਟੋ। ਆਹ ਦੇਖੋ, ਗੱਡੀ ਦੇ ਵਿੱਚ ਲਾਵਾਂਗੇ ਆਪਾਂ ਇਹਦੇ ਡੈਸ਼ਬੋਰਡ ਤੇ। ਦਸੇ ਬਾਬਾ ਜੀ ਦੇ, ਦਸੇ ਗੁਰੂਆਂ ਦੀ ਫੋਟੋ ਆਪਣੇ ਦੀ। ਜਦੋਂ ਲਾਈ ਫਿਰ ਦਿਖਾਵਾਂਗੇ ਤੁਹਾਨੂੰ।
ਲਓ ਜੀ, ਘਰ ਆਪਾਂ ਪਹੁੰਚ ਗਏ ਸੀ। ਉਸ ਦਿਨ ਤਾਂ ਵਲੌਗ ਕੰਟੀਨਿਊ ਨਹੀਂ ਹੋਇਆ। ਦੂਜੇ ਦਿਨ ਅਸੀਂ ਫੇਰ ਕਿਤੇ ਜਾਣਾ ਸੀਗਾ ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਵੀ ਅਚਾਰ ਦੇ ਪੀਪੇ ਨੇ ਜਿਹੜੇ ਬਾਹਰ ਰੱਖ ਦੇਵਾਂ, ਕਿਉਂਕਿ ਇਹਨਾਂ ਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੁੰਦੀ ਆ ਤੇ ਸੁੱਖ ਨਾਲ ਹੁਣ ਧੁੱਪ ਨਿਕਲਦੀ ਵੀ ਬਹੁਤ ਸੋਹਣੀ ਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਹਨਾਂ ਨੂੰ ਬਾਹਰ ਰੱਖ ਕੇ ਆ ਕੇ ਆਪਾਂ ਚੱਕ ਲਾਂਗੇ, ਨਾਲੇ ਕੰਮ ਹੋ ਜਾਊਗਾ, ਨਾਲੇ ਇਹਨੂੰ ਧੁੱਪ ਲੱਗ ਜੂਗੀ, ਕਿਉਂਕਿ ਧੁੱਪ ਨਾਲ ਅਚਾਰ ਦੀ ਜਿਹੜੀ ਦਿੱਖ ਆ ਉਹ ਬਹੁਤ ਸੋਹਣੀ ਬਣ ਜਾਂਦੀ ਆ। ਅਚਾਰ ਆਪਣਾ ਬਹੁਤ ਸੋਹਣਾ ਬਣ ਕੇ ਰੈਡੀ ਹੋ ਗਿਆ। ਜਿਹਨੇ ਵੀ ਔਡਰ ਕਰਨਾ ਕਰ ਸਕਦੇ ਹੋ। ਤੇ ਆਪਣੇ ਕੋਲ ਕਿਹੜਾ ਕਿਹੜਾ ਅਚਾਰ ਆ? ਅੰਬ ਦਾ ਅਚਾਰ, ਅੰਬ ਦੀ ਚਟਣੀ, ਨਿੰਬੂ ਦਾ ਅਚਾਰ ਤੇ ਮਿਰਚਾਂ ਦਾ ਅਚਾਰ ਜੀ। ਦੇਖ ਸਕਦੇ ਹੋ ਤੁਸੀਂ ਅਚਾਰ ਦੀ ਲੁੱਕ ਵਾਕਈ ਬਹੁਤ ਸੋਹਣੀ ਬਣੀ ਆ। ਤੇ ਜਿਨ੍ਹਾਂ ਜਿਨ੍ਹਾਂ ਕੋਲ ਅਚਾਰ ਗਿਆ, ਬਹੁਤ ਸੋਹਣੇ ਰਿਪਲਾਈ ਆਉਂਦੇ ਨੇ, ਉਹਨਾਂ ਦੇ ਮਨ ਵੀ ਖੁਸ਼ ਹੁੰਦਾ ਏ। ਤੇ ਕੁਛ ਨਵਾਂ ਕੰਮ ਸੀਗਾ, ਅੱਗੇ ਨੂੰ ਹੋਰ ਵੀ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਤੁਹਾਡਾ ਪਿਆਰ ਇੱਦਾਂ ਹੀ ਮਿਲਦਾ ਰਿਹਾ। ਆਪਾਂ ਬਹੁਤ ਸੋਹਣੀਆਂ ਤੁਹਾਡੇ ਵਾਸਤੇ ਹੈਂਡਮੇਡ, ਹੋਮਮੇਡ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ। ਤੇ ਕੋਈ ਵੀ ਸਾਡੇ ਤੋਂ ਰੈਸਪੀ ਜਾਂ ਕੁਛ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਔਡਰ 'ਤੇ ਬਣਵਾ ਸਕਦੇ ਹੋ ਸਾਡੇ ਤੋਂ। ਜਿੱਦਾਂ ਹੁਣ ਆਪਾਂ ਅਚਾਰ ਪਾਇਆ, ਅੱਗੇ ਆਪਾਂ ਅਲਸੀ ਦੀਆਂ ਪਿੰਨੀਆਂ ਤੇ ਹਲਦੀ ਦੀ ਪੰਜੀਰੀ, ਇੱਦਾਂ ਦਾ ਆਪਾਂ ਕੁਛ ਨਵਾਂ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਉਂਦੇ ਰਵਾਂਗੇ। ਇਹ ਸੀਗਾ ਨਿੰਬੂ ਦਾ ਅਚਾਰ, ਇਹ ਵੀ ਬਹੁਤ ਸੋਹਣਾ ਬਣਿਆ। ਆਪਾਂ ਤਿੰਨ ਵਾਰ ਅਚਾਰ ਪਾ ਚੁੱਕੇ ਹਾਂ ਜੀ, ਤਿੰਨੇ ਵਾਰ ਬਹੁਤ ਸਵਾਦ ਅਚਾਰ ਬਣਿਆ ਆਪਣਾ। ਤੇ ਕਈ ਭੈਣਾਂ ਪੁੱਛਦੇ ਹੁੰਦੇ ਨੇ ਵੀ ਘਰ ਦਾ ਅਚਾਰ ਵਧੀਆ ਹੁੰਦਾ, ਤੇ ਅਸੀਂ ਆਪਣੇ ਬੱਚਿਆਂ ਕੋਲ ਇਹੀ ਅਚਾਰ ਭੇਜਿਆ ਜੀ ਬਾਹਰ ਨੂੰ, ਤੇ ਉਹਨਾਂ ਦੇ ਓਨਰ ਨੇ ਵੀ ਸਾਡੇ ਤੋਂ ਮੰਗਵਾਇਆ। ਤੇ ਕਈ ਭੈਣਾਂ ਨੇ ਤਾਂ ਬਾਰ-ਬਾਰ ਸਾਡੇ ਤੋਂ ਅਚਾਰ ਮੰਗਵਾਇਆ। ਭੈਣੇ, thank you so ਮੱਚ ਤੁਹਾਡਾ ਇੰਨਾ ਪਿਆਰ ਦੇਣ ਲਈ। ਇਹ ਹੈਗੀ ਆ ਹਰੀ ਤੇ ਲਾਲ ਮਿਰਚ, ਤੇ ਔਡਰ ਕਰ ਸਕਦੇ ਹੋ ਜੀ। Okay, bye bye.